ਮੈਂ ਸੁਣਿਆ ਏ ਬੰਦਾ ਪਹਿਲਾਂ ਜੰਗਲਾਂ ਦੇ ਵਿੱਚ ਰਹਿੰਦਾ ਸੀ। ਓ ਮੈਂ ਸੁਣਿਆ ਏ ਬੰਦਾ ਪਹਿਲਾਂ ਜੰਗਲਾਂ ਦੇ ਵਿੱਚ ਰਹਿੰਦਾ ਸੀ, ਨਾ ਕਾਰਾਂ ਦੇ ਵਿੱਚ ਘੁੰਮਦਾ ਸੀ, ਨਾ ਕੋਠੀਆਂ ਦੇ ਵਿੱਚ ਬਹਿੰਦਾ ਸੀ। ਇਹ ਸੱਚਾਈ ਵਿੱਚ ਇਤਿਹਾਸ ਦੇ ਲਿਖਤੀ ਕਈਆਂ ਨੇ, ਇਹ ਸੱਚਾਈ ਵਿੱਚ ਇਤਿਹਾਸ ਦੇ ਲਿਖਤੀ ਕਈਆਂ ਨੇ। ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ। ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ। ਕਿਉਂ ਸਿਕੰਦਰ ਬਣਦਾ ਏ ਧਰਤੀ ਦੇ ਟੋਟੇ ਦਾ? ਆ ਕਿਉਂ ਸਿਕੰਦਰ ਬਣਦਾ ਏ ਧਰਤੀ ਦੇ ਟੋਟੇ ਦਾ? ਰਿਹਾ ਰਹਿਮ ਨਾ ਕੋਈ ਤੈਨੂੰ ਵੱਡੇ ਛੋਟੇ ਦਾ। ਓ ਰਿਹਾ ਰਹਿਮ ਨਾ ਕੋਈ ਤੈਨੂੰ ਵੱਡੇ ਛੋਟੇ ਦਾ। ਕਾਲੋਂ ਕਹੇ ਹਰਿਆਊ, ਓਏ ਕਾਕਾ ਕਹੇ ਹਰਿਆਊ, ਕਲਮਾਂ ਚੁੱਪ ਨਾ ਰਹੀਆਂ ਨੇ। ਬਾਂਦਰ ਤੋਂ ਬੰਦਾ ਬਣ ਗਿਆ, ਆਦਤਾਂ ਉਹੀ ਰਹੀਆਂ ਨੇ।